ਪਾਰਟੀ ਦੇ ਕੋਲ ਆਜੀ ਉੱਚੀ ਕਰ ਮੁੱਖ ਮੰਤਰੀ ਸਾਹਿਬ ਨਾਲ ਇੰਟਰਵਿਊ ਪ੍ਰਿਆਰਕਟਿਆ ਕੋਈ ਹੱਥ ਪਕੜ ਆਹ ਹਿੰਝ ਪਕੜਿਆ ਸਾਰੇ ਵਰਕਰਸ ਪਾਰਟੀ ਦੇ আর ਸਾਰੇ ਸਪੈਸ਼ਲੀ ਐਮਸੀ ਜਿਨ੍ਹਾਂ ਨੇ ਮੈਨੂੰ ਸ਼ਰਮ ਸੰਪਤੀ ਨਾਲ ਜੁੜਿਆ ਸਾਰੇ ਅੰਦਰ ਦਿ ਲੋ ਬਹੁਤ ਬਹੁਤ ਧੰਨਵਾਦ ਕਰਦੀ ਆ ਤੇ ਮੈਡਮ ਮੈਡਮ ਬਹੁਤ ਚੈਲੰਜ ਆਣੇ ਆਏ ਤੁਹਾਨੂੰ ਕੁਝ ਸਮਾਂ ਥੋੜਾ ਹੈ ਜੀ ਕੀ ਕਹਿਣਾ ਜਾਓਗੇ ਕੰਮ ਬਹੁਤ ਪਏ ਨੇ ਜੀ ਕੋਸ਼ਿਸ਼ ਕਰਾਂਗੇ ਤਾਂ ਜਰੂਰ ਚੈਲੰਜ ਵੀ ਸਾਡੇ ਪਾਰ ਹੋ ਸਕਦੇ ਆ ਮੈਡਮ ਦਾ ਸਹਿਯੋਗ ਸਾਡਾ ਨਾਲ ਰਹੇਗਾ ਤੇ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਕੰਮ ਹੋਵੇ ਮੀਟਿੰਗ ਨੂੰ ਲੈ ਕੇ ਬੜੀਆਂ ਗੱਲਾਂ ਹੁੰਦੀਆਂ ਸੀ ਕਿ ਮੀਟਿੰਗ ਟਾਈਮ ਤੇ ਨਹੀਂ ਰੱਖੀ ਜਾਂਦੀ ਸੋ ਤੁਹਾਡੇ ਵੱਲੋਂ ਮੀਟਿੰਗ ਕਿੰਨੇ ਸਮੇਂ ਬਾਅਦ ਰੱਖੀ ਜਾਏਗੀ ਦੇਖੋ ਹਮ ਸ਼ੁਰੂ ਅੱਜ ਜਿਹੜਾ ਦਿਨ ਆ ਰਿਹਾ ਹੈ ਮਾਰੀ ਰੋਹਨ ਦਾ ਰਾਮਾ ਤੇ ਦਿਲ ਦੀਆਂ ਗਹਿਰਾਈਆਂ ਨੂੰ ਧੰਨਵਾਦ ਕਰਦੀ ਆਂ ਅੱਜ ਸਿਰਫ ਅੰਜੂ ਚੰਦਰ ਜੀ ਨੂੰ ਪ੍ਰਧਾਨ ਨਹੀਂ ਚੁਣਿਆ ਗਿਆ ਮੈਂ ਖੁਸ਼ੀ ਦੀ ਗੱਲ ਦੱਸਦੀ ਆਂ ਸਾਰਿਆਂ ਨੂੰ ਪਤਾ ਨਹੀਂ ਹੋਣਾ ਜਿਹੜੇ ਬਾਹਰ ਖੜੇ ਸੀ ਕਿ ਅੱਜ ਉੱਥੇ 26 ਜਣੇ ਮੌਜੂਦ ਸੀ 26 ਦੇ 26 ਬੰਦੇ ਨੇ ਵੋਟ ਪਾ ਕੇ ਬਣਾਇਆ ਆਮ ਆਦਮੀ ਪਾਰਟੀ ਜਿੰਦਾਬਾਦ ਇਹ ਚੋਣ ਹੋਈ ਹੈ ਸਰਬਸੰਮਤੀ ਨਾਲ ਹੋਈ ਹੈ ਮੁਕਾਬਲੇ ਦੇ ਵਿੱਚ ਦੂਸਰਾ ਬੰਦਾ ਕੋਈ ਨਹੀਂ ਸੀ ਜਿਹਨੇ ਪ੍ਰਧਾਨ ਬਣਨ ਦੇ ਲਈ ਹੱਥ ਖੜਾ ਕੀਤਾ ਅਸੀਂ ਅੰਜੂ ਚੰਦਰ ਅੰਜੂ ਚੰਦਰ ਜੀ ਦਾ ਨਾਮ ਰੱਖਿਆ ਸੀ ਸੋ ਸਾਰਿਆਂ ਨੇ ਉਸ ਗੱਲ ਦਾ ਜਿਹੜਾ ਹੈਗਾ ਮਾਣ ਰੱਖਿਆ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਪੂਰੇ ਐਮਸੀ ਸਹਿਬਾਨਾ ਦਾ ਧੰਨਵਾਦ ਕਰਦੀ ਆ ਸਾਡੀ ਪੂਰੀ ਟੀਮ ਦਾ ਧੰਨਵਾਦ ਕਰਦੀ ਆ ਤੇ ਜਿਨ੍ਹਾਂ ਨੇ ਏਕਤਾ ਦਿਖਾਈ ਹੈ ਪਹਿਲਾਂ ਜਦੋਂ ਪ੍ਰਧਾਨ ਨੂੰ ਉਤਾਰਿਆ ਗਿਆ ਉਦੋਂ ਵੀ ਸ਼ਾਂਤੀਪੂਰਵਕ ਵੋਟਾਂ ਹੋਈਆਂ ਸੀ ਅੱਜ ਤੇ ਕਮਾਲ ਹੀ ਕਰ ਦਿੱਤੀ 25 ਬੰਦੇ ਮੌਜੂਦ ਸੀ ਤੇ ਸਾਰੇ ਦੇ ਸਾਰੇ ਜਿਹੜੇ ਹੈਗੇ ਨੇ ਉਹਨਾਂ ਨੇ ਗランਜੂ ਚੰਦਰ ਜੀ ਨੂੰ ਜਿੱਤੇ ਅੱਜ ਆਮ ਆਦਮੀ ਪਾਰਟੀ ਨੇ ਖਰੜਾ ਦੇ ਵਿੱਚ ਵੀ ਜਿਹੜੀ ਆਪਣੀ ਪ੍ਰਧਾਨ ਹੈ ਉਹ ਨਿਯੁਕਤ ਕੀਤੀ ਹੈ ਮੈਂ ਆਮ ਆਦਮੀ ਪਾਰਟੀ ਸਾਡੀ ਸਬੂੱਚੀ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਸਾਹਿਬ ਅ ਸ਼੍ਰੀ ਅਰਵਿੰਦ ਕੇਚਰੀਵਾਲ ਜੀ ਸਾਡੇ ਸੁਪਰੀਮੋ ਤੇ ਸਾਡੇ ਪ੍ਰਧਾਨ ਸਾਹਿਬ ਅਮਨ अरोड़ा ਜੀ ਮੈਂ ਪੂਰੀ ਟੀਮ ਪਾਰਟੀ ਨੂੰ ਵਧਾਈ ਦਿੰਨੀ ਆ ਕਿ ਅਸੀਂ ਖਰੜ ਜਿਹੜੀ ਪੰਜਾਬ ਦੀ ਇੱਕ ਵੱਡੀ ਕਮੇਟੀ ਹੈ ਜਿੱਥੇ ਅਸੀਂ ਦਾ ਸਿਰਫ ਕੋਈ ਮੁਕਾਬਲਾ ਕੀਤਾ ਸਰਬਸੰਮਤੀ ਦੇ ਨਾਲ 27 ਵਿੱਚੋਂ 25 ਬੰਦੇ ਮੌਜੂਦ ਸੀ ਤੇ 25 ਦੇ 25 ਨੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਜਿੱਤੇ ਸੀਗੇ ਵੋਟ ਨੰਬਰ 16 ਤੋਂ ਅੰਜੂ ਚੰਦਰ ਜੀ ਉਹਨਾਂ ਨੂੰ ਜਿਹੜਾ ਪ੍ਰਧਾਨ ਦੇ ਲਈ ਉਹਨਾਂ ਦੀ ਸਹਿਮਤੀ ਬਗਟਾਈ ਹੈ ਮੈਂ ਖਰੜਵਾਸੀਆਂ ਨੂੰ ਵਧਾਈ ਦਿੰਨੀ ਹੈ ਮੈਡਮ ਮੈਡਮ ਸਮਾਂ ਥੋੜਾ ਹੈ ਜੀ ਸਮਾਂ ਥੋੜਾ ਹੈ ਜੀ ਪ੍ਰਧਾਨ ਜਿਹੜੇ ਬਣਾਤੇ ਨੇ ਕੰਮ ਬਹੁਤ ਨੇ ਖਰੜ ਦੇ ਕੀ ਕਹਿਣਾ ਜਾਓਗੇ ਜੀ ਸਾਰੇ ਕੰਮ ਆ ਜਿਹੜੇ ਹੁਣ ਅਸੀਂ ਸਪੀਡ ਨਾਲ ਕਰਾਂਗੇ ਜਿੰਨਾ ਪ੍ਰਧਾਨਾਂ ਜਿੰਨਾ ਸਾਡੇ ਐਮਸੀ ਸਾਹਿਬਾਨ ਸਾਰੇ ਪ੍ਰਧਾਨ ਨੇ ਜਿੰਨਾ ਉਹਨਾਂ ਨੇ ਅੱਜ ਇਹ ਉਮੀਦ ਦਿਖਾਈ ਹੈ ਮਾਨਜਤ ਤਰ ਹੈ ਜਿੰਨਾ ਲੋਕਾਂ ਨੇ ਪਹਿਲਾਂ ਹੀ ਐਮਐਲਏ ਬਣਾਤਾ ਸੀ ਤੇ ਕੰਮ ਜਿਹੜੇ ਉਹ ਕੱਲ ਤੋਂ ਗਤੀ ਨਾਲ ਹੋਣੇ ਸ਼ੁਰੂ ਹੋ ਜਾਣੇ ਆ ਹੁਣ ਹੋਲੀ ਸੋਲੀ ਜਿਹੜੀ ਸਰਕਾਰ ਹੈ ਉਹ ਖਰੜ ਦੇ ਵਿੱਚ ਐਮ ਐਲ ਏ ਵੀ ਤੁਹਾਡਾ ਹੈ ਤੇ ਹੁਣ ਐਮ ਸੀ ਵੀ ਜਿਹੜੇ ਆ ਪ੍ਰਧਾਨ ਵੀ ਨੇ ਕਮੇਟੀ ਦੇ ਆਮ ਆਦਮੀ ਪਾਰਟੀ ਦੇ ਨੇ ਤੇ ਮੈਂ ਵਧਾਈ ਦਿੰਨੀ ਆ ਕੰਮ ਕਿਵੇਂ ਹੁੰਦੇ ਨੇ ਉਹ ਹੁਣ ਅਸੀਂ ਦੱਸ ਦਵਾਂਗੇ ਹੁਣ ਰੋਕਣ ਟੋਕਣ ਵਾਲਾ ਕੋਈ ਨਹੀਂ ਜਿਹੜੇ ਕੰਮ ਦੇ ਖਰੜ ਦਾ ਜਿਹੜਾ ਨਾਗਰਿਕ ਜਿਸ ਕੰਮ ਉਤੇ ਹੱਥ ਰੱਖੂਗਾ ਉਹ ਕੰਮ ਹੋਣਾ ਸ਼ੁਰੂ ਹੋ ਜਾਏ। ਹਾਈ ਕੋਰਟ ਨੇ ਨਕਸ਼ੇਬੰਦ ਕੀਤੇ ਹੋਏ 23 ਨੋ ਤਾਂ ਕੀ ਕਹਾਂਗੇ ਖਰੜ ਦੇ ਵਿਲਮੈਂਟ ਕਿੱਥੋਂ ਹੋਏਗਾ। ਹਾਈ ਕੋਰਟ ਨੂੰ ਅਪੀਲ ਕਰਦੇ ਆ ਵੀ ਬਹੁਤ ਸਾਰੇ ਜਿਹੜੇ ਆਮ ਲੋਕ ਨੇ ਇਹ ਨਕਸ਼ੇਬੰਦ ਕਰਨ ਨਾਲ ਸਫਰ ਹੁੰਦੇ ਨੇ। ਅ ਮੋਸ਼ਨਲੀ ਡੈਮੇਜ ਹੁੰਦਾ ਬਹੁਤ ਸਾਰਿਆਂ ਨੂੰ। ਕੁਝ ਲੋਕ ਗਲਤ ਹੁੰਦੇ ਆ ਬਹੁਤ ਸਾਰੇ ਸਹੀ ਵੀ ਹੁੰਦੇ ਨੇ। ਸੋ ਇਹਦੇ ਤੇ ਇੱਕ ਦਰੁਸਤ ਫੈਸਲਾ ਲਿਆ ਜਾਵੇ ਤੇ ਅਸੀਂ ਤਾਂ ਵੇਟ ਕਰ ਰਹੇ ਆ ਕਿ ਇਹਦੇ ਤੇ ਕੋਈ ਅੱਛਾ ਅਸੀਂ ਵਾਕਿਆཅਿਕ ਇੱਕ ਪਲਾਨ ਬਣਾਈਏ ਤੇ ਹਾਈ ਕੋਰਟ ਅ ਨੋਬੀਲ ਕਰਾਂਗੇ ਅਸੀਂ ਕਿ ਇਹਦੇ ਤੇ ਇੱਕ ਅੱਛਾ ਫੈਸਲਾ ਲੈ ਜਾਵੇ ਕਿ ਸਾਰੇ ਇਸ ਤੋਂ ਸਫਰ ਨਾ ਕਰਨ ਇਹਦੇ ਨਾਲ ਇੱਕ ਵਿਕਾਸ ਆ ਜਿਹੜਾ ਡਿਵੈਲਪਮੈਂਟ ਉਹ ਕਰ ਰਹੀ ਸਫਰ ਕਰਦੀ ਹੈ ਤੇ ਉਮੀਦ ਕਰਦੇ ਆ ਕਿ ਜਲਦੀ ਇਹ ਤੇ ਅੱਛਾ ਫੈਸਲਾ ਹੋ ਜਾਵੇ ਹਾਂ ਮੈਡਮ ਤੁਸੀਂ ਵੀ ਕਹਿਣਾ ਜਾਓਗੇ ਜੀ ਕਿ ਅੱਜ ਪ੍ਰਧਾਨ ਦੀ ਕੁਰਸੀ ਮੁੜ